ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gavy Chauhan Vlogs. ਤੇ ਦੋ ਤਿੰਨ ਗੱਲਾਂ ਬਾਤਾਂ ਹੈਗੀਆਂ ਅੱਜ ਜਿਹੜੀਆਂ ਬਹੁਤ ਮਹੱਤਵਪੂਰਨ ਹੈ, ਖਾਸ ਕਰਕੇ ਅੰਟਾਰੀਓ ਸੂਬੇ ਨੂੰ ਲੈ ਕੇ। ਅੰਟਾਰੀਓ ਦੇ ਜਿਹੜੇ ਹਾਲਾਤ ਹੈ ਉਹ ਦਿਨ ਬ ਦਿਨ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ ਤੇ ਕਾਫੀ ਉਥਲ-ਪੁਥਲ ਜਿਹੜੀ ਕੁਝ ਦਿਨਾਂ ਦੇ ਵਿੱਚ ਹੀ ਆਪਾਂ ਨੂੰ ਦੇਖਣ ਨੂੰ ਮਿਲੀ ਆ ਤੇ ਬਹੁਤ ਵੱਡੇ ਵਿੱਤੀ ਸੰਕਟ ਦੇ ਵਿੱਚੋਂ ਅੰਟਾਰੀਓ ਸੂਬਾ ਗੁਜ਼ਰ ਰਿਹਾ। ਤੇ ਕੀ ਆ ਵਿੱਤੀ ਸੰਕਟ ਤੇ ਕੀ ਉੱਥੋਂ ਦਾ ਜਿਹੜਾ ਮਾਹੌਲ ਆ, ਇਹਦੇ ਬਾਰੇ ਆਪਾਂ ਵਿਚਾਰ ਚਰਚਾ ਕਰਾਂਗੇ ਅੱਜ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਕਿ ਖਾਸ ਕਰਕੇ ਇਮੀਗ੍ਰੇਸ਼ਨ ਨੂੰ, ਰਿਵਰਸ ਮਾਈਗ੍ਰੇਸ਼ਨ ਨੂੰ ਤੇ ਹੋਰ ਵੀ ਕਿਸੇ ਤਰ੍ਹਾਂ ਦੀ ਇਮੀਗ੍ਰੇਸ਼ਨ ਨਾਲ ਰਿਲੇਟਡ ਕੋਈ ਜਾਣਕਾਰੀ ਹੁੰਦੀ ਹੈ ਤਾਂ ਤੁਸੀਂ ਮੇਰੇ ਚੈਨਲ ਤੇ ਦੇਖ ਸਕਦੇ ਹੋ। ਤੇ ਮੈਨੂੰ ਨਹੀਂ ਲੱਗਦਾ ਕੋਈ ਹੋਰ ਅਜਿਹਾ ਚੈਨਲ ਹੋਊਗਾ ਵੀ ਜਿੱਥੋਂ ਤੁਸੀਂ ਇਮੀਗ੍ਰੇਸ਼ਨ ਨਾਲ ਬਹੁਤ ਸਾਰੀਆਂ ਜਿਹੜੀਆਂ ਤੁਹਾਡੀਆਂ ਕੁਐਰੀਜ਼ ਹੈਗੀਆਂ ਉਹ ਮਿਲਦੀਆਂ ਹੋਣਗੀਆਂ। ਇਸ ਕਰਕੇ ਬੇਝਿਜਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਹਾਨੂੰ ਨਿਰਾਸ਼ਾ ਨਹੀਂ ਹੋਊਗੀ। ਜਿਹੜਾ ਰਿਲੇਟਡ ਕੰਟੈਂਟ ਆ ਤੁਹਾਨੂੰ ਦੇਖਣ ਨੂੰ ਮਿਲੂਗਾ, ਖਾਸ ਕਰਕੇ ਇਮੀਗ੍ਰੇਸ਼ਨ ਨੂੰ ਲੈ ਕੇ। ਹੁਣ ਮੁੱਦੇ ਤੇ ਆਈਏ ਕਿ ਅੰਟਾਰੀਓ ਸੂਬੇ ਦੇ ਵਿੱਚ ਵਿੱਤੀ ਸੰਕਟ ਆ ਜਿਹੜਾ ਇੰਨਾ ਹੋ ਚੁੱਕਿਆ ਕਿ ਉੱਥੋਂ ਦੇ ਜਿਹੜੇ ਕਾਲਜਾਂ ਤੇ ਯੂਨੀਵਰਸਿਟੀਆਂ, ਉਹਨਾਂ ਨੇ ਦਸ ਹਜ਼ਾਰ ਅਧਿਆਪਕਾਂ ਦੀ ਛਾਂਟੀ ਕਰਨ ਦਾ ਫੈਸਲਾ ਲੈ ਲਿਆ। ਛਾਂਟੀ ਕਰਨ ਦੇ ਨਾਲ ਨਾਲ ਛੇ ਸੌ ਬਹੁਤ ਹੀ ਮਹੱਤਵਪੂਰਨ ਜਿਹੜੇ ਕੋਰਸ ਹੈ ਉਹ ਕਾਲਜਾਂ ਯੂਨੀਵਰਸਿਟੀਆਂ ਨੇ ਬੰਦ ਕਰਤੇ। ਬੰਦ ਕਿਉਂ ਕੀਤੇ ਆ? ਕਿਉਂਕਿ ਅੰਟਾਰੀਓ ਦੀ ਜਿਹੜੀ ਫੈਡਰਲ ਗੌਰਮੈਂਟ ਹੈ ਉਹਨਾਂ ਨੇ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਆਮਦ ਤੇ ਬਿਲਕੁਲ ਬ੍ਰੇਕਾਂ ਲਾ ਦਿੱਤੀਆਂ। ਕੋਈ ਸਟੂਡੈਂਟ ਆ ਨਹੀਂ ਰਿਹਾ। ਜੇ ਸਟੂਡੈਂਟ ਨਹੀਂ ਆ ਰਿਹਾ ਤਾਂ ਜਿਹੜੇ ਕਾਲਜ ਯੂਨੀਵਰਸਿਟੀਆਂ ਦੀ ਜਿਹੜੀ ਇਨਕਮ ਹੈ ਉਹ ਬੰਦ ਹੋ ਗਈ। ਜਿਸ ਕਰਕੇ ਪਹਿਲਾਂ ਤਾਂ ਉਹ ਕੋਸ਼ਿਸ਼ ਕਰ ਰਹੇ ਸੀ ਵੀ ਆਪਦਾ ਜਿਹੜਾ ਵੀ ਵਿੱਤੀ ਸੰਕਟ ਹੈਗਾ ਉਹਨਾਂ ਤੇ ਗੁਜ਼ਰ ਰਹੇ ਆ ਜਿਹੜੇ ਵਿੱਤੀ ਸੰਕਟ ਚੋਂ, ਵੀ ਕਿਵੇਂ ਨਾ ਕਿਵੇਂ ਠੱਲ ਪਾ ਲਈਏ, ਪਰ ਹੁਣ ਉਹਨਾਂ ਦੇ ਹੱਥ ਖੜ੍ਹੇ ਹੋ ਗਏ ਆ। ਇਸ ਕਰਕੇ ਉਹਨਾਂ ਨੇ ਮਜਬੂਰੀ ਵਸ ਦਸ ਹਜ਼ਾਰ ਅਧਿਆਪਕਾਂ ਦੀ ਛਾਂਟੀ ਕਰਨ ਦਾ ਫੈਸਲਾ ਲੈ ਲਿਆ। ਜੇ ਦਸ ਹਜ਼ਾਰ ਬੰਦਾ ਕੰਮ ਤੋਂ ਕੱਢ ਦਿੱਤਾ ਜਾਊਗਾ, ਨੌਕਰੀਆਂ ਤੋਂ ਕੱਢ ਦਿੱਤਾ ਜਾਊਗਾ, ਤੇ ਜਿਹੜਾ ਦਸ ਹਜ਼ਾਰ ਬੰਦੇ ਤੇ ਬੋਝ ਪੈਣਾ ਉਹ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਤੇ ਜਿਹੜੇ ਛੇ ਸੌ ਕੋਰਸ ਬੰਦ ਹੋ ਚੁੱਕੇ ਆ ਉਹਨਾਂ ਦਾ ਜਿਹੜਾ ਸਟੂਡੈਂਟਾਂ ਤੇ ਕੀ ਅਸਰ ਹੋਊਗਾ, ਤੇ ਚਲੋ ਉਦੋਂ ਬਾਅਦ ਦੀ ਗੱਲ ਆ, ਜਿਹੜਾ ਉੱਥੋਂ ਦੇ ਕਾਲਜਾਂ ਦਾ ਤੇ ਜਿਹੜਾ ਯੂਨੀਵਰਸਿਟੀਆਂ ਦਾ ਜਿਹੜਾ ਜਿਹੜਾ ਉਹਨਾਂ ਦਾ ਢਾਂਚਾ ਉਹ ਹਿੱਲ ਜਾਣਾ ਗਾ। ਇਸ ਕਰਕੇ ਦੇਖੋ ਕਾਲਜਾਂ ਯੂਨੀਵਰਸਿਟੀਆਂ ਦੀ ਇੰਨੀ ਵੱਡੀ ਮਜਬੂਰੀ ਹੈ ਕਿ ਉਹਨਾਂ ਨੇ ਤਿੰਨ, ਮੈਂ ਸਮਝਦਾ ਬਹੁਤ ਮਹੱਤਵਪੂਰਨ ਸਬਜੈਕਟ ਹੈਗੇ ਆ, ਪ੍ਰੋਫੈਸ਼ਨਲ ਸਬਜੈਕਟ ਹੈਗੇ ਆ, ਪ੍ਰੋਫੈਸ਼ਨਲ ਕੋਰਸ ਹੈਗੇ ਆ, ਉਹ ਵੀ ਬੰਦ ਕਰਤੇ। ਉਹਨਾਂ ਦੇ ਵਿੱਚ ਪਹਿਲੇ ਨੰਬਰ ਤੇ ਨਰਸਿੰਗ, ਦੂਜੇ ਨੰਬਰ ਤੇ ਇੰਜੀਨੀਅਰਿੰਗ ਤੇ ਤੀਜੇ ਨੰਬਰ ਤੇ ਹੋਸਪਿਟੈਲਿਟੀ। ਤਿੰਨ ਮੇਨ ਜਿਹੜੇ ਹੈਗੇ ਆ ਉਹ ਸਬਜੈਕਟ ਹੈਗੇ ਆ, ਤਿੰਨ ਮੇਨ ਕੋਰਸ ਹੈਗੇ ਆ ਜਿਨ੍ਹਾਂ ਨੂੰ ਕਰਕੇ ਬੰਦਾ ਕਨੇਡਾ ਦੇ ਵਿੱਚ ਚੰਗੀ ਨੌਕਰੀ ਲੈ ਸਕਦਾ। ਪਰ ਇਹ ਤਿੰਨੇ ਜਿਹੜੇ ਕੋਰਸ ਆ ਬੰਦ ਕਰ ਦਿੱਤੇ ਗਏ ਆ ਤੇ ਇਹ ਉਹਨਾਂ ਛੇ ਸੌ ਕੋਰਸਾਂ ਦੇ ਵਿੱਚ ਹੈਗੇ ਆ ਜਿਨ੍ਹਾਂ ਨੂੰ ਕਾਲਜਾਂ ਯੂਨੀਵਰਸਿਟੀਆਂ ਨੇ ਸਤਿ ਸ੍ਰੀ ਅਕਾਲ ਕਰਤੀ ਹੈ। ਹੁਣ ਕਾਲਜ ਯੂਨੀਵਰਸਿਟੀਆਂ ਨੇ ਜਦੋਂ ਵਰਕਲੋਡ ਉਹਨਾਂ ਦਾ ਘੱਟ ਗਿਆ ਤਾਂ ਉਹਨਾਂ ਦੀ ਮਜਬੂਰੀ ਇਹ ਹੈ ਕਿ ਉਹ ਆਪਦੇ ਸਟਾਫ ਨੂੰ ਵੀ ਘੱਟ ਕਰਨ। ਇਸ ਕਰਕੇ ਉਹਨਾਂ ਨੇ ਕਿਹਾ ਵੀ ਦਸ ਹਜ਼ਾਰ ਜਿਹੜਾ ਅਧਿਆਪਕ ਹੈ ਉਹ ਉਹਦੀ ਸਾਨੂੰ ਛਾਂਟੀ ਕਰਨੀ ਪਊਗੀ। ਹੁਣ ਨਾਲ ਯੂਨੀਵਰਸਿਟੀ ਤੇ ਕਾਲਜਾਂ ਨੇ ਇਹ ਵੀ ਫੈਡਰਲ ਸਰਕਾਰ ਨੂੰ ਬੇਨਤੀ ਕੀਤੀ ਹੈ ਵੀ ਜਿਹੜਾ ਸਾਡਾ ਸਿੱਖਿਆ ਬਜਟ ਹੈਗਾ, ਜਿਹੜਾ ਸਾਨੂੰ ਸਹਾਇਤਾ ਦਿੰਦੀ ਹੈ, ਫੰਡ ਦਿੰਦੀ ਹੈ ਸਰਕਾਰ, ਉਹਦੇ 'ਚ ਵਾਧਾ ਕੀਤਾ ਜਾਵੇ। ਤੇ ਹਾਲ ਹੀ ਦੇ ਵਿੱਚ ਜਿਹੜੀ ਅੰਟਾਰੀਓ ਗੌਰਮੈਂਟ ਆ ਉਹਨੇ ਕਿਹਾ ਵੀ ਅਸੀਂ ਜਿਹੜਾ ਹੈਗਾ ਇਹ ਜਿਹੜਾ ਸਿੱਖਿਆ ਬਜ ਜਿਹੜਾ ਹੈਗਾ ਲੋਨ ਹੈ ਜਾਂ ਸਿੱਖਿਆ ਫੰਡ ਹੈ ਉਹਦੇ ਵਿੱਚ ਅਸੀਂ ਵਾਧਾ ਕਰਦੇ ਹਾਂ ਤੇ ਉਹ ਅਸੀਂ ਵਧਾ ਕੇ ਹੁਣ ਇਹਨਾਂ ਯੂਨੀਵਰਸਿਟੀ ਕਾਲਜਾਂ ਨੂੰ ਦੇਵਾਂਗੇ। ਹੁਣ ਦੂਜਾ ਜਿਹੜਾ ਵੱਡਾ ਸੰਕਟ ਹੈ ਅੰਟਾਰੀਓ ਸੂਬੇ ਨੂੰ, ਉਹ ਕਿਹੜਾ ਸੰਕਟ ਪਿਆ ਤੇ ਉਹ ਕਿਹੜੇ ਦੀ ਮਾਰ ਝੱਲ ਰਹੇ ਆ, ਉਹ ਇਹ ਹੈ ਕਿ ਜਿਹੜੇ ਅੰਟਾਰੀਓ ਦੇ ਵਿੱਚ ਜੇਲ੍ਹਾਂ ਦੇ ਵਿੱਚ ਜਿਹੜੇ ਅਪਰਾਧਿਕ ਮਾਮਲੇ ਜਿਹੜੇ ਫੇਸ ਕਰ ਰਹੇ ਆ ਅਪਰਾਧੀ, ਉਹਨਾਂ ਦੀ ਗਿਣਤੀ ਇੰਨੀ ਕੁ ਹੋ ਚੁੱਕੀ ਹੈ ਕਿ ਉਹਨਾਂ ਨੂੰ ਉਹਨਾਂ ਜੇਲ੍ਹਾਂ ਦੇ ਵਿੱਚ ਸਾਂਭਣਾ ਬਹੁਤ ਮੁਸ਼ਕਲ ਹੋਇਆ ਪਿਆ। ਲਗਭਗ ਚੌਵੀ ਜੇਲ੍ਹਾਂ ਹੈਗੀਆਂ ਜਿਹੜੀਆਂ ਅੰਟਾਰੀਓ ਸੂਬੇ ਦੇ ਵਿੱਚ ਅਜਿਹੀਆਂ ਜਿਨ੍ਹਾਂ ਦੇ ਵਿੱਚ ਜਿਹੜੇ ਅਪਰਾਧਿਕ ਬੰਦਿਆਂ ਦੀ ਜਿਹੜੀ ਗਿਣਤੀ ਹੈ ਇੱਕ ਸੌ ਪੈਂਤੀ ਤੋਂ ਲੈ ਕੇ ਇੱਕ ਸੌ ਪੰਤਾਲੀ ਪਰਸੈਂਟ ਵੱਧ ਚੁੱਕੀ ਹੈ। ਈਵਨ ਕਿ ਜਿਹੜੇ ਉੱਥੇ ਕੈਦੀ ਹੈਗੇ ਆ ਉਹ ਬਾਹਰ ਕੋਈ ਜਿਹੜੀ ਸਪੇਸ ਹੁੰਦੀ ਹੈ ਕਮਰਿਆਂ ਤੋਂ ਬਾਹਰ, ਉੱਥੇ ਪੈ ਕੇ ਆਪਦਾ ਗੁਜ਼ਾਰਾ ਕਰ ਰਹੇ ਆ ਤੇ ਉੱਥੋਂ ਦਾ ਜਿਹੜਾ ਸਟਾਫ ਹੈ ਉਹ ਵੀ ਵਾਰ-ਵਾਰ ਅਧਿਕਾਰੀਆਂ ਨੂੰ ਬੇਨਤੀ ਕਰ ਰਿਹਾ ਵੀ ਸਾਡੇ ਕੋਲੇ ਅਸੀਂ ਸੇਫ ਨਹੀਂ ਹੈਗੇ। ਈਵਨ ਕਿ ਜਿਹੜੇ ਉੱਥੇ ਇੰਪਲਾਈ ਹੈਗੇ ਜੇਲ੍ਹਾਂ ਦੇ ਵਿੱਚ ਕੰਮ ਕਰਦੇ, ਉਹਨਾਂ 'ਤੇ ਵੀ ਹਮਲੇ ਹੋ ਚੁੱਕੇ ਆ। ਹੁਣ ਜੱਜਾਂ ਨੇ ਖਾਸ ਕਰਕੇ ਜਿਹੜੀਆਂ ਕੋਰਟਾਂ ਹੈਗੀਆਂ ਅੰਟਾਰੀਓ ਸੂਬੇ ਦੇ ਵਿੱਚ, ਉਹਨਾਂ ਨੇ ਵੀ ਸਰਕਾਰ ਨੂੰ ਲਾਹਨਤਾਂ ਪਾਈਆਂ ਵੀ ਤੁਸੀਂ ਇਸ ਚੀਜ਼ ਦਾ ਕੁਛ ਕਰੋ, ਜਿਹੜੇ ਜੇਲ੍ਹਾਂ ਦੇ ਵਿੱਚ ਜਿਹੜਾ ਹੈਗਾ ਇੰਨਾ ਜਿਹੜਾ ਰਸ਼ ਹੈ ਇਹਨੂੰ ਘਟਾਓ, ਹੋਰ ਜੇਲ੍ਹਾਂ ਦੀ ਵਿਵਸਥਾ ਕਰੋ ਅਤੇ ਜਿਹੜੇ ਜਿਹੜੀ ਕਪੈਸਿਟੀ ਆ ਹੋਰ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਵਧਾਓ ਤਾਂ ਜੋ ਜਿਹੜੇ ਅਪਰਾਧੀ ਆ ਉਹਨਾਂ ਨਾਲ ਜਿਹੜੀ ਗਿਣਤੀ ਨੂੰ ਜਿਹੜਾ ਹੈਗਾ ਸੈਟਲਮੈਂਟ ਉਹਨਾਂ ਦੀ ਕੀਤੀ ਜਾ ਸਕੇ। ਹੁਣ ਦੇਖੋ ਵੀ ਆਪਾਂ ਇੱਥੇ ਬੈਠੇ ਹਾਂ, ਆਪਾਂ ਨੂੰ ਨਹੀਂ ਪਤਾ ਲੱਗਦਾ, ਆਪਾਂ ਨੇ ਇੱਕ ਤਸਵੀਰ ਬਣਾਈ ਹੈਗੀ ਇਹੋ ਜਿਹੇ ਮੁਲਕਾਂ ਦੀ ਵੀ ਉੱਥੇ ਸਵਰਗ ਆ, ਪਰ ਜੇ ਤੁਸੀਂ ਉੱਥੇ ਜਾ ਕੇ ਵਿਚਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ, ਜੇ ਤੁਸੀਂ ਖਬਰਾਂ ਪੜ੍ਹੋਗੇ ਤਾਂ ਤੁਹਾਨੂੰ ਪਤਾ ਲੱਗੂਗਾ। ਹੁਣ ਆਪਣੇ ਜੇਲ੍ਹਾਂ ਦਾ ਸਿਸਟਮ ਦੇਖ ਲਓ ਅਤੇ ਉੱਥੇ ਦੀਆਂ ਜੇਲ੍ਹਾਂ ਦਾ ਸਿਸਟਮ ਦੇਖ ਲਓ। ਠੀਕ ਹੈ ਕਿ ਉੱਥੇ ਫੈਸਿਲਿਟੀਜ਼ ਜ਼ਰੂਰ ਉਹਨਾਂ ਨੂੰ ਵਧੀਆ ਹੋਣਗੀਆਂ, ਪਰ ਉਹ ਫੈਸਿਲਿਟੀਜ਼ ਦਾ ਵੀ ਕੀ ਫਾਇਦਾ ਕਿ ਜਿਹੜੇ ਅਪਰਾਧੀ ਹੈਗੇ ਆ ਉਹ ਸਰਕਾਰ ਤੋਂ, ਜੱਜਾਂ ਤੋਂ ਇਹ ਛੋਟ ਦੀ ਮੰਗ ਕਰ ਰਹੇ ਆ ਵੀ ਸਾਨੂੰ ਉੱਥੇ ਰਹਿਣ ਨੂੰ ਜਗ੍ਹਾ ਨਹੀਂ ਮਿਲ ਰਹੀ, ਸਾਡੇ ਨਾਲ ਅਣਮਨੁੱਖੀ ਵਿਤਕਰਾ ਹੋ ਰਿਹਾ ਜੇਲ੍ਹਾਂ ਦੇ ਵਿੱਚ, ਇਸ ਕਰਕੇ ਸਾਨੂੰ ਸਜ਼ਾ ਦੇ ਵਿੱਚ ਛੋਟ ਦਿੱਤੀ ਜਾਵੇ। ਤੇ ਜੱਜਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਅਪਰਾਧੀ ਹੈ ਉਹ ਅਣਮਨੁੱਖੀ ਜਿਹੜਾ ਹੈਗਾ ਵਿਤਕਰਾ ਉਹਨਾਂ ਨਾਲ ਹੋ ਰਿਹਾ, ਉਹਦੇ ਬੇਸ ਤੇ ਸਜ਼ਾ ਘਟਾਉਣ ਦੇ ਵਿੱਚ ਕਾਮਯਾਬ ਹੋ ਰਹੇ ਆ, ਸਾਡੀ ਮਜਬੂਰੀ ਹੈ। ਇਸ ਕਰਕੇ ਉੱਥੋਂ ਦੇ ਜਿਹੜੇ ਜੱਜਾਂ ਨੇ ਸਰਕਾਰ ਨੂੰ ਲਾਹਨਤਾਂ ਵੀ ਪਾਈਆਂ ਵੀ ਤੁਸੀਂ ਜ਼ਰੂਰ ਜੇਲ੍ਹਾਂ ਦੀ ਕਪੈਸਿਟੀ ਵਧਾਓ। ਹੁਣ ਜੇਲ੍ਹਾਂ ਦੀ ਕਪੈਸਿਟੀ ਕਿਉਂ ਵਧਾਉਣੀ ਪੈ ਰਹੀ ਹੈ, ਇਹਦਾ ਸਾਫ਼ ਤੇ ਸਿੱਧਾ ਜਿਹੜਾ ਹੈਗਾ ਕਾਰਨ ਹੈ ਕਿ ਉੱਥੇ ਅਪਰਾਧ ਬਹੁਤ ਜ਼ਿਆਦਾ, ਇਸ ਕਰਕੇ ਉੱਥੇ ਜਿਹੜੇ ਅਪਰਾਧੀਆਂ ਦੀ ਗਿਣਤੀ ਵੱਧ ਹੈ ਤੇ ਜੇਲ੍ਹਾਂ ਦੇ ਵਿੱਚ ਅਪਰਾਧੀਆਂ ਦੀ ਗਿਣਤੀ ਵੱਧ ਚੁੱਕੀ ਹੈ, ਜਿਹਦੇ ਕਰਕੇ ਉੱਥੇ ਸਟਾਫ ਕੰਮ ਕਰਨ ਨੂੰ ਵੀ ਤਿਆਰ ਨਹੀਂ ਜਾਂ ਸੇਫ ਨਹੀਂ ਗੀ। ਤੇ ਇਸ ਕਰਕੇ ਜਿਹੜਾ ਅੰਟਾਰੀਓ ਸੂਬਾ ਕਈ ਜਿਹੜਾ ਹੈਗਾ ਸੰਕਟਾਂ ਨਾਲ ਜੂਝ ਰਿਹਾ ਇਸ ਟਾਈਮ। ਤੇ ਜੇ ਆਪਾਂ ਦੂਜੀ ਗੱਲ ਕਰ ਲਈਏ ਆਰਥਿਕ ਮੰਦੀ ਦੀ, ਰਿਸੈਸ਼ਨ ਦੀ, ਉਹ ਤਾਂ ਸਾਰੇ ਭਲੀ ਭਾਂਤੀ ਜਾਣਦੇ ਆ, ਪਰ ਕੁਛ ਕਨੇਡਾ ਭਗਤ ਆ ਜਿਹੜੇ ਨਹੀਂ ਮੰਨਦੇਗੇ, ਕੋਈ ਗੱਲ ਨਹੀਂ, ਆਪਾਂ ਹੈਗੇ ਆ ਮਨਾਉਣ ਵਾਸਤੇ, ਜਿੰਨਾ ਚਿਰ ਮੰਨਣਗੇ ਨਹੀਂ ਆਪਣੀ ਜੰਗ ਜਾਰੀ ਆ, ਆਪਾਂ ਉਹਨਾਂ ਦੇ ਅੱਗੇ ਜਿਹੜੀਆਂ ਸੱਚਾਈ ਆ ਜਿਹੜੇ ਲਿਆਉਂਦੇ ਰਵਾਂਗੇ। ਅੱਗੇ ਉਹਨਾਂ ਦਾ ਜ਼ਮੀਰ ਤਾਂ ਮੰਨਦਾ, ਪਰ ਉਹ ਉਹੀ ਕਹਿੰਦੇ ਹੁੰਦੇ ਆ ਵੀ ਹਨਾ ਜੇ ਮੈਂ ਇਹ ਗੱਲ ਮੰਨ ਲਈ ਜਾਂ ਮੈਂ ਕੁਛ ਕਹਿ ਤਾ ਤੇ ਫਿਰ ਮੈਨੂੰ ਲੋਕ ਕੀ ਕਹਿਣਗੇ, ਮੇਰੇ ਰਿਸ਼ਤੇਦਾਰ ਕੀ ਕਹਿਣਗੇ, ਜਾਂ ਜਿਹੜੀ ਮੈਂ ਟੌਰ ਮਾਰਦਾ ਲੋਕਾਂ ਅੱਗੇ ਉਹ ਮੇਰੀ ਟੌਰ ਖਰਾਬ ਹੋ ਜੂਗੀ, ਮੇਰੀ ਬੇਇੱਜ਼ਤੀ ਹੋ ਜੂਗੀ। ਚਲੋ ਕੋਈ ਗੱਲ ਨਹੀਂ, ਜਿੰਨਾ ਕੁ ਚਿਰ ਆਪਾਂ ਕਿੰਨਾ ਕੁ ਚਿਰ ਆਪਾਂ ਸੱਚਾਈ ਤੋਂ ਭੱਜ ਸਕਾਂਗੇ, ਇਹ ਤਾਂ ਮੰਨਣੀ ਪੈਣੀ ਹੈ। ਤੇ ਤੀਜੀ ਜਿਹੜੀ ਅਹਿਮ ਖਬਰ ਆ ਉਹ ਟੋਰਾਂਟੋ ਤੋਂ ਹੈਗੀ ਆ, ਉਹ ਵੀ ਮਹੱਤਵਪੂਰਨ ਖਬਰ ਆ ਕਿ ਟੋਰਾਂਟੋ ਦੇ ਵਿੱਚ ਬੇਘਰ ਜਿਹੜੇ ਬੇਘਰੇ ਬੰਦਿਆਂ ਦੀ ਗਿਣਤੀ ਆ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਲੋਕਾਂ ਨੂੰ ਘਰ ਨਹੀਂ ਮਿਲ ਰਹੇਗੇ। ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੇ ਬੇਘਰ ਸੀਗੇ ਲੋਕ, ਉਹਨਾਂ ਦੀ ਗਿਣਤੀ ਲਗਭਗ ਤਿਹੱਤਰ ਕੁ ਸੌ ਸੀਗੀ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਅਕਤੂਬਰ ਦੇ ਵਿੱਚ ਸਰਵੇਖਣ ਹੋਇਆ ਉਹਦੇ ਵਿੱਚ ਲਗਭਗ ਪੰਦਰਾਂ ਹਜ਼ਾਰ ਕੁਛ ਆ ਜਿਹੜੇ ਲੋਕ ਆ ਉਹ ਬੇਘਰੇ ਪਾਏ ਗਏ, ਮਤਲਬ ਕਿ ਉਹਨਾਂ ਕੋਲੇ ਘਰ ਅਫੋਰਡ ਕਰਨ ਦੀ ਹਾਲਾਤ ਹੈ ਨਹੀਂ, ਉਹ ਅਫੋਰਡ ਨਹੀਂ ਕਰ ਸਕਦੇ। ਹੁਣ ਇਹਦੇ ਦੋ ਤਿੰਨ ਕਾਰਨ ਹੈਗੇ, ਆਪਾਂ ਜ਼ਿਆਦਾ ਡੂੰਘਾਈ ਦੇ ਵਿੱਚ ਨਹੀਂ ਜਾਵਾਂਗੇ, ਸ਼ਾਰਟ ਦੇ ਵਿੱਚ ਤੁਹਾਨੂੰ ਦੱਸ ਦਿੰਦਾ ਵੀ ਇੱਕ ਤਾਂ ਜਿਹੜੇ ਅਫੋਰਡੇਬਲ ਹਾਊਸ ਹੈ ਸਰਕਾਰ ਬਣਾ ਨਹੀਂ ਰਹੀ, ਇਸ ਕਰਕੇ ਲੋਕਾਂ ਨੂੰ ਮਿਲ ਨਹੀਂ ਰਹੇਗੇ, ਮਹਿੰਗੇ ਘਰ ਲੋਕ ਖਰੀਦਣ ਦੀ ਹੈਸੀਅਤ 'ਚ ਨਹੀਂ ਹੈਗੇ। ਦੂਜਾ ਨੰਬਰ ਜਿਹੜਾ ਦੂਜਾ ਕਾਰਨ ਹੈ ਕਿ ਲੋਕਾਂ ਦੀ ਜਿਹੜੀ ਹੈਗੀ ਆ ਇਨਕਮ ਆ, ਇਨਕਮ ਸੋਰਸ ਆ ਬਹੁਤ ਘੱਟ ਗਏ ਆ, ਪੱਕੀਆਂ ਨੌਕਰੀਆਂ ਹੈ ਨਹੀਂ, ਜੇ ਨੌਕਰੀ ਕਰਦੇ ਵੀ ਆ ਤਾਂ ਉਹ ਕੱਚੀ ਨੌਕਰੀ ਕਰਦੇ ਆ, ਉਹਦੇ ਨਾਲ ਜੋ ਮਿਹਨਤਾਨਾ ਮਿਲਦਾ ਉਹਨਾਂ ਦਾ ਗੁਜ਼ਾਰਾ ਭੱਤਾ ਹੀ ਮਸਾਂ ਚੱਲਦਾ। ਤੇ ਤੀਜਾ ਹੈਗਾ ਸਿਹਤ ਸਹੂਲਤਾਂ ਤੇ ਮਾਨਸਿਕ ਜਿਹੜਾ ਉਹਨਾਂ ਤੇ ਮਾਨਸਿਕ ਬਿਮਾਰੀਆਂ ਨਾਲ ਜੂਝ ਰਹੇ ਆ ਲੋਕ, ਉਹਨਾਂ 'ਚ ਇੰਨੀ ਕੈਪੇ ਕੈਪੇਬਿਲਿਟੀ ਹੈ ਨਹੀਂ, ਇੰਨੀ ਉਹਨਾਂ 'ਚ ਕਹਿ ਲਓ ਵੀ ਸ਼ਕਤੀ ਹੈ ਨਹੀਂ ਕਿ ਉਹ ਘਰ ਬਣਾਉਣ ਬਾਰੇ ਸੋਚ ਸਕਣ। ਵੀ ਜਿਹੜੀ ਮੈਡੀਕਲ ਤੇ ਸਿਹਤ ਸਹੂਲਤਾਂ ਦੇ ਜਿਹੜਾ ਉਹ ਬਹੁਤ ਵੱਡਾ ਸੰਕਟ ਹੈ ਕਨੇਡਾ ਦੇ ਵਿੱਚ, ਮਾਨਸਿਕ ਬਿਮਾਰੀਆਂ ਨਾਲ ਲੋਕ ਘਿਰੇ ਹੋਏ ਆ, ਇੰਨੀ ਹਿੰਮਤ ਨਹੀਂ ਰੱਖਦੇ ਕਿ ਅਸੀਂ ਇੱਕ ਘਰ ਕੰਮ ਕਰਕੇ ਘਰ ਅਫੋਰਡ ਕਰ ਲਈਏ, ਕਿਉਂਕਿ ਉਹਨਾਂ ਨੂੰ ਉਸ ਜਿਹੜੇ ਚੀਜ਼ ਚੋਂ ਬਾਹਰ ਨਿਕਲਣਾ ਹੀ ਔਖਾ ਹੋਇਆ ਹੈ। ਤੇ ਇਹ ਜਿਹੜੀਆਂ ਦੋ ਤਿੰਨ ਖਬਰਾਂ ਸੀਗੀਆਂ, ਮੈਂ ਸਮਝਦਾ ਸੀ ਜ਼ਰੂਰੀ ਸੀਗਾ ਤੁਹਾਡੇ ਨਾਲ ਸਾਂਝੀਆਂ ਕਰਨ ਦੀਆਂ। ਤੇ ਮੈਨੂੰ ਲੱਗਦਾ ਹੈ ਵੀ ਜਿਹੜਾ ਹੈਗਾ ਲੋਕ ਜਿਹੜੇ ਕਈ ਹਨੇਰੇ 'ਚ ਤੁਰੇ ਫਿਰਦੇ ਆ, ਉਹਨਾਂ ਦੀਆਂ ਅੱਖਾਂ ਜ਼ਰੂਰ ਖੁੱਲ੍ਹਣਗੀਆਂ ਵੀ ਅਕਸਰ ਹੋ ਕੀ ਰਿਹਾ। ਇਸ ਕਰਕੇ ਜ਼ਰੂਰ ਤੁਸੀਂ ਪੜ੍ਹਦੇ ਰਹੋ, ਆਪਦੇ ਮੁਲਕ ਬਾਰੇ ਵੀ ਪੜ੍ਹੋ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਹਮੇਸ਼ਾ ਕਨੇਡਾ ਅਮਰੀਕਾ ਬਾਰੇ ਪੜ੍ਹੋ, ਆਪਦੇ ਮੁਲਕ ਵਿੱਚ ਵੀ ਕੀ ਹੋ ਰਿਹਾ, ਆਪਦੇ ਸੂਬੇ 'ਚ ਵੀ ਕੀ ਹੋ ਰਿਹਾ, ਉਹ ਵੀ ਪੜ੍ਹੋ। ਤੇ ਇਹ ਸੀਗੀ ਜਿਹੜੀ ਹੈਗੀ ਆ ਖਬਰ ਕਨੇਡਾ ਤੋਂ, ਤੇ ਉਮੀਦ ਕਰਦਾ ਕਿ ਜ਼ਰੂਰ ਜਿਹੜੀ ਹੈਗੀ ਮਹੱਤਵਪੂਰਨ ਜਾਣਕਾਰੀ ਹੈ, ਜਿਨ੍ਹਾਂ ਨੂੰ ਨਹੀਂ ਸੀਗੀ ਉਹਨਾਂ ਨੂੰ ਮਿਲੀ ਹੋਊਗੀ। ਤੇ ਉਮੀਦ ਕਰਦਾ ਵੀ ਅੱਗੇ ਵੀ ਤੁਹਾਡੇ ਵਾਸਤੇ ਕੋਈ ਇਸੇ ਇਮੀਗ੍ਰੇਸ਼ਨ ਨਾਲ ਰਿਲੇਟਡ ਖਾਸ ਕਰਕੇ ਜਿਹੜੀਆਂ ਖਬਰਾਂ, ਕੀ ਹੋ ਰਿਹਾ, ਕੀ ਹੋਣਾ ਜਾ ਰਿਹਾ, ਉਹਦੇ ਬਾਰੇ ਆਪਾਂ ਵਿਚਾਰ ਚਰਚਾ ਕਰਦਾ ਰਹਾਂਗੇ। ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।